ਸਤਿ ਸ਼੍ਰੀ ਅਕਾਲ ਜੀ, ਫੈਸਲੇ ਜ਼ਿੰਦਗੀ ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਾਜ਼ਰ ਹਾਂ ਤੁਹਾਡੇ ਲਈ ਨਵੀਂ ਪਰਿਵਾਰਕ ਕਹਾਣੀ ਲੈ ਕੇ। ਇਸੇ ਉਮੀਦ ਨਾਲ ਕਹਾਣੀ ਲੈ ਕੇ ਆਏ ਹਾਂ ਕਿ ਅੱਜ ਦੀ ਕਹਾਣੀ ਨੂੰ ਤੁਸੀਂ ਬਹੁਤ ਪਿਆਰ ਦਿਓਗੇ। ਹਾਂਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਸਰਬੀ ਨੇ ਆਪਣੇ ਪੇਕੇ ਘਰ ਫੋਨ ਲਾਇਆ। ਉਸ ਦੀ ਮਾਂ ਨੇ ਫੋਨ ਚੁੱਕਿਆ। ਉਹ ਰੋ ਰੋ ਕੇ ਆਪਣੀ ਮਾਂ ਨੂੰ ਦੱਸ ਰਹੀ ਸੀ ਕਿ ਅੱਜ ਪਰਵਿੰਦਰ ਨੇ ਉਸ ਨੂੰ ਕਾਫੀ ਕੁਝ ਬੋਲਿਆ। ਮੈਂ ਹੁਣ ਇਸ ਦੇ ਨਾਲ ਨਹੀਂ ਰਹਿ ਸਕਦੀ, ਇਸ ਕਰਕੇ ਮੈਂ ਘਰ ਛੱਡ ਕੇ ਆ ਰਹੀ ਹਾਂ। ਮਾਂ ਕਹਿਣ ਲੱਗੀ, ਪੁੱਤ, ਅੱਗੇ ਵੀ ਤੂੰ ਕਈ ਵਾਰ ਘਰ ਛੱਡ ਕੇ ਆਈ ਆਂ, ਪਰ ਇਸ ਗੱਲ ਦਾ ਕਦੇ ਵੀ ਹੱਲ ਤਾਂ ਨਹੀਂ ਨਿਕਲਿਆ। ਤੂੰ ਗੁੱਸੇ ਹੋ ਕੇ ਸਾਡੇ ਕੋਲ ਆ ਜਾਂਦੀ ਐ ਤੇ ਪਰਵਿੰਦਰ ਆਉਂਦਾ ਤੇ ਤੈਨੂੰ ਮਨਾ ਕੇ ਲੈ ਜਾਂਦਾ ਹੈ। ਸਰਬੀ ਕਹਿਣ ਲੱਗੀ, ਮਾਂ, ਇਸ ਵਾਰ ਮੈਂ ਵਾਪਸ ਨਹੀਂ ਜਾਵਾਂਗੀ। ਇੰਨਾ ਕਹਿ ਕੇ ਉਸਨੇ ਆਪਣੇ ਕੱਪੜੇ ਬੈਗ ਵਿੱਚ ਪਾਏ, ਆਪਣੇ ਪੇਕੇ ਪਿੰਡ ਵੱਲ ਤੁਰ ਪਈ। ਇਸ ਵਾਰ ਪਰਵਿੰਦਰ ਨੇ ਵੀ ਉਸ ਨੂੰ ਨਾ ਰੋਕਿਆ। ਉਸ ਨੂੰ ਕਿਹਾ ਕਿ ਜੇ ਤੂੰ ਇਹ ਘਰ ਛੱਡ ਕੇ ਜਾਣਾ ਚਾਹੁੰਦੀ ਆਂ ਤਾਂ ਚਲੀ ਜਾ, ਇਸ ਵਾਰ ਮੈਂ ਤੈਨੂੰ ਨਹੀਂ ਰੋਕਾਂਗਾ। ਸਰਬੀ ਬੜੇ ਗੁੱਸੇ ਨਾਲ ਘਰੋਂ ਨਿਕਲੀ, ਬੱਸ ਵਿੱਚ ਬੈਠ ਗਈ। ਉਸ ਦੇ ਪੇਕਿਆਂ ਦਾ ਪਿੰਡ ਕੋਈ ਬਹੁਤੀ ਦੂਰ ਨਹੀਂ ਸੀ। ਉਸ ਦੇ ਸਹੁਰੇ ਪਿੰਡ ਤੋਂ ਸਿੱਧੀ ਬੱਸ ਉਸ ਦੇ ਪੇਕੇ ਪਿੰਡ ਜਾਂਦੀ ਸੀ। ਸਰਬੀ ਆਪਣੀ ਮਾਂ ਨੂੰ ਫੋਨ ਕਰਕੇ ਦੱਸ ਰਹੀ ਸੀ ਕਿ ਮੈਂ ਅੱਧੇ ਘੰਟੇ ਤੱਕ ਪਿੰਡ ਪਹੁੰਚ ਜਾਵਾਂਗੀ, ਵੀਰੇ ਨੂੰ ਬੱਸ ਸਟੈਂਡ 'ਤੇ ਭੇਜ ਦਿਓ, ਮੈਨੂੰ ਲੈ ਜਾਊਗਾ ਇੱਥੋਂ ਆ ਕੇ, ਮੈਂ ਬੱਸ ਵਿੱਚ ਬੈਠ ਗਈ ਹਾਂ। ਉਸ ਦੀ ਮਾਂ ਕਹਿਣ ਲੱਗੀ, ਜੇ ਕੋਈ ਮੇਰੇ ਆਖੇ ਲੱਗ ਗਿਆ ਤਾਂ ਭੇਜ ਦੂੰਗੀ, ਅੱਜ ਕੱਲ੍ਹ ਤੇਰੇ ਭਰਾ ਮੇਰੇ ਮੇਰਾ ਕਹਿਣਾ ਬਹੁਤ ਘੱਟ ਮੰਨਦੇ ਨੇ। ਇੰਨਾ ਕਹਿ ਕੇ ਉਸ ਦੀ ਮਾਂ ਨੇ ਫੋਨ ਕੱਟ ਦਿੱਤਾ। ਸਰਬੀ ਗੁੱਸੇ ਨਾਲ ਦੰਦ ਪੀਸਦੀ ਹੋਈ ਬੱਸ ਵਿੱਚ ਬੈਠੀ ਜਾ ਰਹੀ ਸੀ। ਉਸ ਦੇ ਪੇਕਿਆਂ ਦਾ ਪਿੰਡ ਆ ਗਿਆ। ਉਹ ਬੱਸ ਤੋਂ ਉਤਰ ਕੇ ਉਸ ਨੇ ਵੇਖਿਆ, ਉਸ ਨੂੰ ਲੈਣ ਬੱਸ ਸਟੈਂਡ 'ਤੇ ਕੋਈ ਨਹੀਂ ਆਇਆ ਸੀ। ਉਸ ਦੇ ਪੇਕਿਆਂ ਦਾ ਘਰ ਵੀ ਬੱਸ ਸਟੈਂਡ ਤੋਂ ਤਿੰਨ ਕਿਲੋਮੀਟਰ ਦੂਰ ਸੀ। ਬੱਸ ਸਟੈਂਡ ਪਿੰਡ ਵਿੱਚ ਸੀ ਤੇ ਉਸ ਦੇ ਪੇਕੇ ਬਾਹਰ ਖੇਤਾਂ ਵਿੱਚ ਬੈਠੇ ਸੀ। ਉਸਨੇ ਇੱਧਰ ਉੱਧਰ ਦੇਖਿਆ, ਪਰ ਉਸ ਨੂੰ ਕੋਈ ਵੀ ਦਿਖਾਈ ਨਾ ਦਿੱਤਾ। ਉਹ ਆਪਣਾ ਬੈਗ ਚੁੱਕ ਕੇ ਤੁਰ ਪਈ, ਕਿਉਂਕਿ ਘਰ ਤਾਂ ਹੁਣ ਪਹੁੰਚਣਾ ਹੀ ਸੀ। ਗਰਮੀਆਂ ਦੇ ਦਿਨ ਸੀ। ਉਹ ਤੁਰਦੀ ਤੁਰਦੀ ਹਾਲੋਂ ਬੇਹਾਲ ਹੋ ਗਈ। ਉਹ ਪਹਿਲੀ ਵਾਰ ਅੱਜ ਤੁਰ ਕੇ ਜਾ ਰਹੀ ਸੀ, ਉਹ ਵੀ ਇੰਨੀ ਗਰਮੀ ਵਿੱਚ, ਕਿਉਂਕਿ ਇਸ ਤੋਂ ਪਹਿਲਾਂ ਤਾਂ ਜਦੋਂ ਵੀ ਪੇਕੇ ਆਉਂਦੀ, ਆਪਣੇ ਘਰ ਵਾਲੇ ਨਾਲ ਏਸੀ ਗੱਡੀ ਵਿੱਚ ਆਉਂਦੀ ਹੁੰਦੀ ਸੀ ਜਾਂ ਉਸ ਦੇ ਭਰਾ ਉਸ ਨੂੰ ਲੈ ਜਾਂਦੇ ਹੁੰਦੇ ਸੀ। ਇੱਕ ਦੋ ਥਾਵਾਂ 'ਤੇ ਰਸਤੇ 'ਚ ਖੜ੍ਹ ਕੇ ਉਸਨੇ ਸਾਹ ਲਿਆ, ਫਿਰ ਆਪਣੇ ਪੇਕੇ ਘਰ ਪਹੁੰਚ ਗਈ। ਜਿਉਂ ਹੀ ਗੇਟ 'ਤੇ ਗਈ ਤਾਂ ਉਸਨੇ ਦੇਖਿਆ ਕਿ ਭਾਬੀਆਂ ਕਿਸੇ ਗੱਲ ਤੋਂ ਲੜ ਰਹੀਆਂ ਸੀ। ਸਰਬੀ ਭੱਜ ਕੇ ਭਾਬੀਆਂ ਕੋਲ ਗਈ। ਉਹਨਾਂ ਨੇ ਉਹਨਾਂ ਨੂੰ ਲੜਦੀਆਂ ਨੂੰ ਹਟਾਇਆ। ਉਹ ਚੁੱਪ ਕਰਕੇ ਆਪੋ ਆਪਣੇ ਕਮਰਿਆਂ ਵਿੱਚ ਚਲੀਆਂ ਗਈਆਂ। ਸਰਬੀ ਬੜੀ ਉਦਾਸ ਜਿਹੀ ਹੋ ਕੇ ਸਭ ਕੁਝ ਦੇਖ ਰਹੀ ਸੀ। ਸਹੁਰੇ ਘਰ ਤੋਂ ਤੁਰਨ ਵੇਲੇ ਤਾਂ ਉਸਨੇ ਸੋਚਿਆ ਸੀ, ਪੇਕੇ ਘਰ ਜਾ ਕੇ ਹੁਣ ਭਾਬੀਆਂ ਦੇ ਸਿਰ 'ਤੇ ਐਸ਼ ਕਰੂੰਗੀ, ਮੇਰਾ ਪਤੀ ਫਿਰ ਮੈਨੂੰ ਮਨਾਉਣ ਆਵੇਗਾ, ਮਿੰਨਤ ਤਰਲਾ ਕਰਕੇ ਲੈ ਜਾਵੇਗਾ।
ਅਤੇ ਉਹ ਓਨੇ ਦਿਨ ਭਾਬੀਆਂ ਦੇ ਸਿਰ 'ਤੇ ਮਜ਼ੇ ਨਾਲ ਵੰਨ-ਸਵੰਨੇ ਪਕਵਾਨ ਖਾਵੇਗੀ। ਪਰ ਉਸ ਦੇ ਪੇਕੇ ਘਰ ਆਈ ਨੂੰ ਦੋ ਘੰਟੇ ਲੰਘ ਗਏ ਸੀ, ਅਜੇ ਤੱਕ ਭਾਬੀਆਂ ਨੇ ਉਸ ਨੂੰ ਚਾਹ ਤੱਕ ਨਹੀਂ ਪੁੱਛੀ ਸੀ। ਮਾਂ ਦੀ ਬੁਖਾਰ ਕਰਕੇ ਸਿਹਤ ਠੀਕ ਨਹੀਂ ਸੀ ਤੇ ਉਹ ਮੰਜੇ 'ਤੇ ਲੰਮੀ ਪਈ ਸੀ। ਉਸ ਕੋਲੋਂ ਵੀ ਉੱਠ ਕੇ ਆਪਣੀ ਧੀ ਲਈ ਚਾਹ ਨਾ ਬਣਾਈ ਗਈ। ਕਹਿਣ ਲੱਗੀ, ਸਰਬੀ ਪੁੱਤ, ਤੇਰੀਆਂ ਦਾ ਤਾਂ ਬੁਰਾ ਹਾਲ ਹੋਇਆ ਪਿਆ, ਸਾਰਾ ਦਿਨ ਇਹਨਾਂ ਦੇ ਲੜਾਈ ਝਗੜੇ ਨਹੀਂ ਮੁੱਕਦੇ। ਅਸੀਂ ਤਾਂ ਇਹਨਾਂ ਦੀ ਰੋਟੀ ਵੱਖਰੀ ਕਰ ਦਿੱਤੀ ਹੈ, ਪਰ ਫਿਰ ਵੀ ਇਹ ਸਾਰਾ ਦਿਨ ਕਲੇਸ਼ ਰੱਖਦੀਆਂ। ਸਰਬੀ ਪੁੱਛਣ ਲੱਗੀ, ਮਾਂ, ਫਿਰ ਤੁਹਾਡੀ ਰੋਟੀ ਦਾ ਕੀ ਬਣਿਆ? ਉਸਦੀ ਮਾਂ ਕਹਿਣ ਲੱਗੀ, ਇੱਕ ਇੱਕ ਦਿਨ ਤਿੰਨੋਂ ਰੋਟੀ ਦੇ ਦਿੰਦੀਆਂ ਨੇ। ਸਰਬੀ ਨੂੰ ਆਪਣੀ ਮਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਬੜੀ ਹੈਰਾਨੀ ਮਹਿਸੂਸ ਹੋਈ। ਉਹ ਸੋਚ ਰਹੀ ਸੀ ਕਿ ਕਿੰਨਾ ਪਿਆਰ ਕਰਦੇ ਸੀ ਉਸ ਦੇ ਤਿੰਨੇ ਭਰਾ ਤੇ ਭਾਬੀਆਂ ਵੀ ਬੜਾ ਪਿਆਰ ਨਾਲ ਰਹਿੰਦੀਆਂ ਸੀ, ਪਰ ਹੁਣ ਪਤਾ ਨਹੀਂ ਸਾਡੇ ਘਰ ਨੂੰ ਕਿਸ ਦੀ ਨਜ਼ਰ ਲੱਗ ਗਈ ਹੈ। ਅੱਜ ਸਾਰਾ ਪਰਿਵਾਰ ਇੱਕ ਦੂਜੇ ਤੋਂ ਮੂੰਹ ਮੋੜੀ ਬੈਠੇ ਨੇ। ਸਰਬੀ ਨੂੰ ਆਈ ਨੂੰ ਚਾਰ ਘੰਟੇ ਹੋ ਗਏ ਸੀ। ਉਸਦੀ ਮਾਂ ਨੇ ਕਿਹਾ, ਪੁੱਤ, ਤੂੰ ਰਸੋਈ ਵਿੱਚ ਜਾ, ਨਾਲੇ ਆਪਣੇ ਲਈ ਰੋਟੀ ਪਾ ਲਿਆ, ਨਾਲੇ ਮੈਨੂੰ ਇੱਕ ਰੋਟੀ ਦੇ ਦੇ। ਮੈਂ ਰੋਟੀ ਖਾ ਕੇ ਦਵਾਈ ਲਵਾਂਗੀ, ਫਿਰ ਥੋੜ੍ਹਾ ਬਹੁਤਾ ਠੀਕ ਹੋ ਜਾਵਾਂਗੀ। ਜਿਸ ਘਰ ਵਿੱਚ ਭਾਬੀਆਂ ਸਰਬੀ ਦੀ ਮੰਜੇ 'ਤੇ ਬੈਠੀ ਦੀ ਸੇਵਾ ਕਰਦੀਆਂ ਸੀ, ਉਸ ਘਰ ਵਿੱਚ ਉਹ ਖੁਦ ਚਾਹ ਰੋਟੀ ਚੁੱਕ ਰਹੀ ਸੀ। ਸ਼ਾਇਦ ਭਾਬੀਆਂ ਭਰਾਵਾਂ ਦੇ ਇਸੇ ਲਾਡ ਪਿਆਰ ਨੇ ਹੀ ਉਸ ਨੂੰ ਵਿਗਾੜ ਦਿੱਤਾ ਸੀ ਕਿ ਉਹ ਸਹੁਰੇ ਘਰ ਨਿੱਕੀ ਜਿਹੀ ਗੱਲ 'ਤੇ ਗੁੱਸੇ ਹੋ ਕੇ ਪੇਕੇ ਘਰ ਆ ਜਾਂਦੀ ਸੀ। ਸਰਬੀ ਦੀਆਂ ਭਾਬੀਆਂ ਆਪੋ ਆਪਣੇ ਕਮਰਿਆਂ ਵਿੱਚ ਬੈਠੀਆਂ ਸੀ। ਮਾਂ ਬੁਖਾਰ ਕਰਕੇ ਚੁੱਪ ਕਰਕੇ ਮੰਜੇ 'ਤੇ ਲੰਮੀ ਪਈ ਸੀ। ਅੱਜ ਉਹ ਆਪਣੇ ਪੇਕੇ ਘਰ ਆ ਕੇ ਇੰਨਾ ਪਰਿਵਾਰ ਹੋਣ ਦੇ ਬਾਵਜੂਦ ਵੀ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰ ਰਹੀ ਸੀ, ਜੋ ਕਿ ਉਸ ਨੂੰ ਬਿਲਕੁਲ ਵੀ ਚੰਗਾ ਨਹੀਂ ਲੱਗ ਰਿਹਾ ਸੀ। ਉਸ ਦੀ ਵੱਡੀ ਭਾਬੀ ਉੱਠੀ। ਉਸ ਨੇ ਮੂੰਗੀ ਦੀ ਦਾਲ ਗੈਸ 'ਤੇ ਧਰ ਦਿੱਤੀ ਤੇ ਫਿਰ ਆਪ ਆਪਣੇ ਕਮਰੇ ਅੰਦਰ ਚਲੀ ਗਈ। ਸ਼ਾਮ ਨੂੰ ਉਸ ਦੀਆਂ ਭਾਬੀਆਂ ਨੇ ਆਪੋ ਆਪਣੀ ਰੋਟੀ ਬਣਾਈ। ਵੱਡੀ ਭਾਬੀ ਨੇ ਇੱਕ ਕੌਲੇ ਵਿੱਚ ਦਾਲ ਪਾ ਦਿੱਤੀ ਤੇ ਪਲੇਟ ਵਿੱਚ ਇਕੱਠੀਆਂ ਹੀ ਦਸ ਬਾਰਾਂ ਰੋਟੀਆਂ ਰੱਖ ਦਿੱਤੀਆਂ ਅਤੇ ਸਰਬੀ ਨੂੰ ਆਵਾਜ਼ ਦਿੱਤੀ, ਸਰਬੀ, ਰੋਟੀ ਚੁੱਕ ਕੇ ਲੈ ਜਾ, ਤੇਰੀ ਤੇ ਮੰਮੀ ਪਾਪਾ ਦੀ ਰੋਟੀ ਹੈ। ਸਰਬੀ ਜਦੋਂ ਰੋਟੀ ਚੁੱਕ ਕੇ ਕਮਰੇ ਵਿੱਚ ਗਈ, ਉਸ ਦਾ ਦਿਲ ਬੜਾ ਦੁਖੀ ਹੋ ਰਿਹਾ ਸੀ। ਉਸ ਨੂੰ ਆਪਣੇ ਸਹੁਰੇ ਘਰ ਦੀ ਵੀ ਯਾਦ ਆ ਰਹੀ ਸੀ ਕਿ ਕਿਵੇਂ ਉਸ ਦੀ ਸੱਸ ਤੇ ਉਸ ਦੇ ਘਰ ਵਾਲਾ ਹਰ ਰੋਜ਼ ਉਸ ਨੂੰ ਪੁੱਛ ਲੈਂਦੇ ਸੀ ਕਿ ਅੱਜ ਕਿਹੜੀ ਸਬਜ਼ੀ ਖਾਣ ਨੂੰ ਦਿਲ ਕਰਦਾ ਹੈ। ਹਰ ਰੋਜ਼ ਉਸ ਦੇ ਪਸੰਦ ਦੀ ਹੀ ਸਬਜ਼ੀ ਘਰ ਵਿੱਚ ਬਣਦੀ ਸੀ ਤੇ ਅੱਜ ਪੇਕੇ ਘਰ ਆ ਕੇ ਮੂੰਗੀ ਦੀ ਦਾਲ ਨਾਲ ਰੋਟੀ ਖਾਣੀ ਉਸ ਨੂੰ ਬਿਲਕੁਲ ਵੀ ਚੰਗੀ ਨਹੀਂ ਲੱਗ ਰਹੀ ਸੀ। ਉਹ ਰੋਟੀ ਖਾ ਕੇ ਪੈ ਗਈ। ਥੱਕੀ ਹੋਣ ਕਰਕੇ ਪਤਾ ਨਾ ਲੱਗਿਆ ਕਦੋਂ ਨੀਂਦ ਆ ਗਈ। ਸਵੇਰੇ ਉਸਨੇ ਦੇਖਿਆ ਤਾਂ ਉਸ ਦੇ ਦੋਨੇ ਭਰਾ ਕਿਸੇ ਗੱਲ ਨੂੰ ਲੈ ਕੇ ਫਿਰ ਲੜ ਰਹੇ ਸੀ। ਉਸਨੇ ਆਪਣੇ ਭਰਾਵਾਂ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ। ਉਹ ਕਹਿਣ ਲੱਗੇ, ਸਰਬੀ, ਇਹ ਸਾਡੇ ਘਰ ਦਾ ਮਾਮਲਾ ਹੈ, ਤੂੰ ਚੁੱਪ ਕਰਕੇ ਪਾਸੇ ਹੋ ਕੇ ਬੈਠ ਜਾ। ਤੂੰ ਸਾਡੇ ਘਰ ਦੇ ਕੰਮਾਂ ਵਿੱਚ ਦਖਲ ਅੰਦਾਜ਼ੀ ਨਾ ਦੇ। ਚੰਗੀ ਗੱਲ ਤਾਂ ਇਹ ਹੈ ਤੂੰ ਬਸ ਆਪਣਾ ਘਰ ਸੰਭਾਲ। ਭਰਾਵਾਂ ਦੀਆਂ ਕਹੀਆਂ ਇਹ ਗੱਲਾਂ ਅੱਜ ਉਸਨੂੰ ਮਿਹਣੇ ਲੱਗ ਰਹੀਆਂ ਸੀ। ਉਹ ਸੋਚ ਰਹੀ ਸੀ ਕਿ ਮੈਂ ਇੱਥੇ ਆਈ ਹਾਂ ਤਾਂ ਹੀ ਮੇਰੇ ਭਰਾ ਅੱਜ ਮੈਨੂੰ ਮਿਹਣੇ ਦੇ ਰਹੇ ਨੇ। ਉਹ ਸੋਚ ਰਹੀ ਸੀ, ਪਹਿਲਾਂ ਜਦੋਂ ਵੀ ਉਹ ਪਰਵਿੰਦਰ ਨਾਲ ਨਾਰਾਜ਼ ਹੋ ਕੇ ਆ ਜਾਂਦੀ ਸੀ ਤਾਂ ਸ਼ਾਮ ਨੂੰ ਹੀ ਪਰਵਿੰਦਰ ਉਸ ਨੂੰ ਫੋਨ ਕਰਕੇ ਉਸ ਦਾ ਹਾਲ ਚਾਲ ਜ਼ਰੂਰ ਪੁੱਛਦਾ ਸੀ। ਪਰ ਅੱਜ ਅਗਲਾ ਦਿਨ ਵੀ ਅੱਧਾ ਲੰਘ ਗਿਆ ਸੀ, ਪਰਵਿੰਦਰ ਦਾ ਉਸ ਨੂੰ ਅਜੇ ਤੱਕ ਕੋਈ ਫੋਨ ਨਹੀਂ ਆਇਆ ਸੀ। ਅੱਜ ਉਸ ਦਾ ਦਿਲ ਬੜਾ ਉਦਾਸ ਸੀ। ਉੱਥੇ ਹੀ ਉਹਨਾਂ ਦੇ ਘਰ ਦੇ ਨੇੜੇ ਇੱਕ ਘਰ ਸੀ ਜਿੱਥੇ ਉਸ ਦੀ ਸਹੇਲੀ ਰਹਿੰਦੀ ਸੀ। ਉਸ ਦੀ ਸਹੇਲੀ ਦਾ ਵਿਆਹ ਰੱਖਿਆ ਹੋਇਆ ਸੀ। ਮਾਂ ਨੂੰ ਕਹਿਣ ਲੱਗੀ, ਮਾਂ, ਮੇਰਾ ਘਰੇ ਦਿਲ ਨਹੀਂ ਲੱਗ ਰਿਹਾ, ਮੈਂ ਨੀਤੂ ਕੋਲ ਜਾ ਕੇ ਆਉਣੀ ਆਂ। ਇੰਨਾ ਕਹਿ ਕੇ ਉਹ ਆਪਣੀ ਸਹੇਲੀ ਨੀਤੂ ਕੇ ਘਰੇ ਚਲੀ ਗਈ। ਨੀਤੂ ਕੇ ਘਰੇ ਜਾ ਕੇ ਉਸਨੇ ਦੇਖਿਆ ਤਾਂ ਉਸ ਦੀ ਸਹੇਲੀ ਦੀ ਭੂਆ ਬਾਹਰ ਨਿੰਮ ਥੱਲੇ ਮੰਜੇ 'ਤੇ ਬੈਠੀ ਸੀ। ਸਰਬੀ ਨੇ ਪੁੱਛਿਆ, ਭੂਆ ਜੀ, ਇੰਨੀ ਗਰਮੀ ਵਿੱਚ ਤੁਸੀਂ ਬਾਹਰ ਕਿਉਂ ਬੈਠੇ ਹੋ? ਤਾਂ ਉਸ ਦੀ ਭੂਆ ਕਹਿਣ ਲੱਗੀ, ਅੱਜ ਜੇ ਮੈਂ ਆਪਣੇ ਸਹੁਰੇ ਘਰ ਹੁੰਦੀ ਤਾਂ ਮੈਂ ਵੀ ਅੱਜ ਆਪਣੀਆਂ ਭਾਬੀਆਂ ਵਾਂਗ ਏਸੀ ਕਮਰੇ ਵਿੱਚ ਬੈਠੀ ਹੋਣਾ ਸੀ। ਮੈਂ ਤਾਂ ਪਛਤਾ ਰਹੀ ਹਾਂ ਉਸ ਦਿਨ ਨੂੰ ਜਦੋਂ ਮੈਂ ਆਪਣਾ ਘਰ ਛੱਡ ਕੇ ਇਸ ਘਰ ਵਿੱਚ ਆ ਗਈ ਸੀ। ਅਸਲ ਵਿੱਚ ਨੀਤੂ ਦੀ ਭੂਆ ਕਾਫੀ ਟਾਈਮ ਤੋਂ ਆਪਣੇ ਪੇਕੇ ਘਰ ਰਹਿ ਰਹੀ ਸੀ। ਉਸਦੀ ਆਪਣੇ ਘਰ ਵਾਲੇ ਨਾਲ ਕਿਸੇ ਗੱਲ ਨੂੰ ਲੈ ਕੇ ਲੜਾਈ ਹੋ ਗਈ ਸੀ ਤੇ ਉਹ ਆਪਣਾ ਘਰ ਛੱਡ ਕੇ ਆ ਗਈ ਸੀ। ਪਰ ਹੁਣ ਜਦੋਂ ਭਰਾ ਭਰਜਾਈਆਂ ਦੇ ਤਾਨੇ ਮਿਹਣੇ ਮਿਲਦੇ ਹਨ ਤਾਂ ਉਹ ਬਹੁਤ ਪਛਤਾ ਰਹੀ ਹੈ। ਉਹ ਸਰਬੀ ਦੇ ਗਲ ਲੱਗ ਕੇ ਭੁੱਬਾਂ ਮਾਰ ਕੇ ਰੋਣ ਲੱਗ ਪਈ। ਨੀਤੂ ਦੀ ਭੂਆ ਦਾ ਇਹ ਹਾਲ ਦੇਖ ਕੇ ਸਰਬੀ ਦਾ ਸਿਰ ਚਕਰਾ ਗਿਆ। ਉਹ ਸੋਚ ਰਹੀ ਸੀ, ਜੇਕਰ ਮੈਂ ਵੀ ਆਪਣੇ ਪਤੀ ਨੂੰ ਛੱਡ ਕੇ ਆਪਣੇ ਪੇਕੇ ਘਰ ਰਹਿਣ ਲੱਗ ਪਈ ਤਾਂ ਮੇਰਾ ਵੀ ਇੱਕ ਦਿਨ ਇਹੀ ਹਾਲ ਹੋਣਾ। ਉਹ ਨੀਤੂ ਦੀ ਭੂਆ ਦਾ ਇਹ ਹਾਲ ਦੇਖ ਕੇ ਬੜੀ ਉਦਾਸ ਹੋ ਗਈ ਤੇ ਨੀਤੂ ਨੂੰ ਮਿਲੇ ਬਿਨਾਂ ਹੀ ਘਰ ਵਾਪਸ ਚਲੀ ਆਈ। ਆਪਣੀ ਮਾਂ ਨੂੰ ਕਹਿਣ ਲੱਗੀ, ਮਾਂ, ਅੱਜ ਮੈਂ ਆਪਣੇ ਘਰ ਵਾਪਸ ਜਾ ਰਹੀ ਹਾਂ। ਉਸ ਦੀ ਮਾਂ ਨੇ ਉਸ ਨੂੰ ਕਿਹਾ, ਨਹੀਂ ਪੁੱਤਰ, ਇੰਝ ਨਹੀਂ ਮੈਂ ਤੈਨੂੰ ਜਾਣ ਦੇਣਾ। ਪਰਵਿੰਦਰ ਖੁਦ ਆ ਕੇ ਤੈਨੂੰ ਮਨਾ ਕੇ ਲੈ ਜਾਏਗਾ, ਫਿਰ ਹੀ ਤੂੰ ਜਾਵੇਂਗੀ। ਸਰਬੀ ਕਹਿਣ ਲੱਗੀ, ਨਹੀਂ ਮਾਂ, ਪਰਮਿੰਦਰ ਦੀ ਇਸ ਵਿੱਚ ਕੋਈ ਗਲਤੀ ਨਹੀਂ ਹੈ ਕਿ ਉਹ ਮੈਨੂੰ ਮਨਾਉਣ ਆਵੇ। ਗਲਤੀ ਤਾਂ ਮੇਰੀ ਹੀ ਸੀ। ਮੈਨੂੰ ਪਤਾ ਸੀ ਡੈਡੀ ਜੀ ਨੂੰ ਸ਼ੂਗਰ ਹੈ, ਪਰ ਫਿਰ ਵੀ ਮੈਂ ਉਹਨਾਂ ਨੂੰ ਮਿੱਠੇ ਵਾਲੀ ਚਾਹ ਫੜਾ ਦਿੱਤੀ। ਡੈਡੀ ਜੀ ਨੇ ਸਿਰਫ ਇੰਨੀ ਗੱਲ ਹੀ ਕਹੀ ਸੀ, ਪੁੱਤਰ, ਆਹ ਮਿੱਠੇ ਵਾਲੀ ਚਾਹ ਲੈ ਜਾ ਅਤੇ ਮੈਨੂੰ ਫਿੱਕੀ ਚਾਹ ਬਣਾ ਦੇ। ਬਸ ਮੈਂ ਇੰਨੀ ਗੱਲ 'ਤੇ ਹੀ ਲੜਾਈ ਪਾ ਕੇ ਬੈਠ ਗਈ ਸੀ। ਪਰਮਿੰਦਰ ਨੇ ਮੈਨੂੰ ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੈਨੂੰ ਡੈਡੀ ਦੀ ਬਿਮਾਰੀ ਬਾਰੇ ਸੋਚਣਾ ਚਾਹੀਦਾ ਸੀ, ਉਹਨਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਪੈਣੀ ਸੀ, ਤੂੰ ਖੁਦ ਹੀ ਉਹਨਾਂ ਨੂੰ ਫਿੱਕੀ ਚਾਹ ਬਣਾ ਕੇ ਦੇ ਦੇਣੀ ਸੀ। ਪਰ ਮੈਂ ਤਾਂ ਪੇਕੇ ਘਰ ਆਉਣ ਦੇ ਬਹਾਨੇ ਬਣਾਉਂਦੀ ਰਹਿੰਦੀ ਸੀ। ਮੈਂ ਇੰਨੀ ਕੁ ਗੱਲ ਤੋਂ ਗੁੱਸੇ ਹੋ ਕੇ ਇੱਥੇ ਚਲੀ ਆਈ ਤੇ ਅੱਜ ਨੀਤੂ ਦੀ ਭੂਆ ਵੱਲ ਦੇਖ ਕੇ ਮੇਰਾ ਮਨ ਬੜਾ ਉਦਾਸ ਹੋਇਆ। ਉਹ ਵੀ ਆਪਣਾ ਘਰ ਛੱਡ ਕੇ ਬਹੁਤ ਪਛਤਾ ਰਹੀ ਹੈ। ਆਪਣੇ ਘਰ ਦੇ ਜੋ ਹਾਲਾਤ ਬਣੇ ਹੋਏ ਹਨ, ਇਹਨਾਂ ਨੂੰ ਦੇਖ ਕੇ ਵੀ ਮੇਰਾ ਮਨ ਬਹੁਤ ਦੁਖੀ ਹੋ ਰਿਹਾ। ਮੈਂ ਤਾਂ ਸੋਚਿਆ ਸੀ ਚਾਰ ਦਿਨ ਪੇਕੇ ਸੁੱਖ ਆਰਾਮ ਦੇ ਕੱਢ ਕੇ ਆਵਾਂਗੀ, ਭਾਬੀਆਂ ਮੰਜੇ 'ਤੇ ਬੈਠੀ ਦੀ ਸੇਵਾ ਕਰਨਗੀਆਂ ਤੇ ਫਿਰ ਪਰਮਿੰਦਰ ਮੈਨੂੰ ਮਨਾਉਣ ਆਵੇਗਾ। ਇਸ ਵਾਰ ਅਜਿਹਾ ਕੁਝ ਵੀ ਨਹੀਂ ਹੋਇਆ। ਭਾਬੀਆਂ ਦੇ ਤਾਂ ਆਪਣੇ ਹੀ ਲੜਾਈ ਝਗੜੇ ਨਹੀਂ ਲੋਟ ਆਉਂਦੇ। ਤਾਂ ਉਸ ਦੀ ਮਾਂ ਕਹਿਣ ਲੱਗੀ, ਪੁੱਤ, ਮੈਂ ਤੈਨੂੰ ਇਸ ਕਰਕੇ ਤਾਂ ਪਹਿਲਾਂ ਕਹਿੰਦੀ ਹੁੰਦੀ ਸੀ, ਆਪਣੇ ਘਰ ਦੀ ਅੱਧੀ ਰੋਟੀ ਵੀ ਪੇਕਿਆਂ ਦੀ ਪੂਰੀ ਰੋਟੀ ਦੇ ਬਰਾਬਰ ਹੁੰਦੀ ਆ। ਆਪਣੇ ਘਰ ਜਿਹੋ ਜਿਹੀ ਰੁੱਖੀ ਮਿੱਸੀ ਮਿਲ ਜਾਏ, ਬਸ ਉਹੋ ਜਿਹੀ ਖਾ ਕੇ ਗੁਜ਼ਾਰਾ ਕਰ ਲੈਣਾ ਚਾਹੀਦਾ। ਆਪਣਾ ਘਰ ਕਦੇ ਨਹੀਂ ਛੱਡਣਾ ਚਾਹੀਦਾ। ਹੁਣ ਸਰਬੀ ਨੂੰ ਵੀ ਇਹ ਸਭ ਕੁਝ ਦੇਖ ਕੇ ਇਸ ਗੱਲ ਦਾ ਅਹਿਸਾਸ ਹੋ ਗਿਆ ਸੀ ਕਿ ਜਿੰਨੀ ਕਦਰ ਉਸ ਦੀ ਸਹੁਰੇ ਘਰ ਵਿੱਚ ਹੈ, ਓਨੀ ਪੇਕੇ ਘਰ ਵਿੱਚ ਨਹੀਂ ਰਹੀ। ਉਹ ਦੇਖ ਰਹੀ ਸੀ ਕਿ ਉਸ ਦੇ ਭਰਾ ਭਰਜਾਈਆਂ ਹੁਣ ਉਸ ਨੂੰ ਬੋਝ ਸਮਝਣ ਲੱਗ ਪਏ ਸੀ। ਕੋਈ ਉਸ ਨਾਲ ਸਿੱਧੇ ਮੂੰਹ ਗੱਲ ਨਹੀਂ ਕਰਦਾ ਸੀ। ਨਿੱਕੇ ਨਿੱਕੇ ਭਤੀਜੇ ਭਤੀਜੀਆਂ ਨੂੰ ਬੁਲਾਉ ਬੁਲਾਉਂਦੀ ਤਾਂ ਉਹ ਵੀ ਕਹਿ ਦਿੰਦੇ ਸੀ, ਭੂਆ ਤੂੰ ਤਾਂ ਵਿਹਲੀ ਆ, ਤੀਜੇ ਕੁ ਦਿਨ ਆ ਜਾਂਦੀ ਆ ਮੂੰਹ ਚੁੱਕ ਕੇ, ਤੇ ਸਾਡੇ ਪੇਪਰ ਹੈ, ਅਸੀਂ ਪੜ੍ਹਨਾ ਹੁੰਦਾ, ਸਾਡੇ ਕੋਲ ਟਾਈਮ ਨਹੀਂ ਤੇਰੇ ਨਾਲ ਗੱਲਾਂ ਬਾਤਾਂ ਕਰਨ ਦਾ। ਸਰਬੀ ਸਹੁਰੇ ਘਰ ਵਾਪਸ ਜਾਣ ਲਈ ਬੈਗ ਵਿੱਚ ਕੱਪੜੇ ਪਾ ਰਹੀ ਸੀ ਕਿ ਇੰਨੇ ਟਾਈਮ ਨੂੰ ਬੂਹੇ ਅੱਗੇ ਗੱਡੀ ਨੇ ਹਾਰਨ ਮਾਰਿਆ। ਉਸਨੇ ਦੇਖਿਆ ਤਾਂ ਪਰਮਿੰਦਰ ਉਸਨੂੰ ਲੈਣ ਆਇਆ ਸੀ। ਉਹ ਪਰਮਿੰਦਰ ਨੂੰ ਦੇਖ ਕੇ ਬਹੁਤ ਖੁਸ਼ ਹੋਈ। ਉਸਦੇ ਸਾਹਮਣੇ ਦੋਨੇ ਹੱਥ ਜੋੜ ਕੇ ਖੜ੍ਹੀ ਹੋ ਗਈ, ਕਹਿਣ ਲੱਗੀ, ਮੇਰੇ ਕੋਲੋਂ ਬੜੀ ਵੱਡੀ ਗਲਤੀ ਹੋ ਗਈ ਆ, ਮੈਨੂੰ ਮਾਫ਼ ਕਰ ਦਿਓ। ਹੁਣ ਮੈਂ ਸਭ ਕੁਝ ਸਮਝ ਚੁੱਕੀ ਹਾਂ। ਅੱਜ ਤੋਂ ਬਾਅਦ ਮੈਂ ਕਦੇ ਵੀ ਤੁਹਾਡੇ ਨਾਲ ਲੜਾਈ ਝਗੜਾ ਨਹੀਂ ਕਰਾਂਗੀ। ਆਪਾਂ ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਆਪਣੇ ਘਰ ਰਵਾਂਗੇ। ਸਰਬੀ ਦੀ ਇਹ ਗੱਲ ਸੁਣ ਕੇ ਸਾਰਾ ਪਰਿਵਾਰ ਉਸ ਕੋਲ ਆ ਗਿਆ। ਕਹਿਣ ਲੱਗੇ, ਬਸ ਅਸੀਂ ਤੈਨੂੰ ਇਹੀ ਮਹਿਸੂਸ ਕਰਵਾਉਣਾ ਚਾਹੁੰਦੇ ਸੀ ਕਿ ਵਿਆਹ ਤੋਂ ਬਾਅਦ ਕੁੜੀਆਂ ਦਾ ਸਹੁਰਾ ਘਰ ਹੀ ਅਸਲ ਘਰ ਹੁੰਦਾ ਹੈ, ਉਹਨਾਂ ਨੂੰ ਸੰਭਾਲਣਾ ਕੁੜੀਆਂ ਦਾ ਫਰਜ਼ ਹੁੰਦਾ ਹੈ। ਤੈਨੂੰ ਭਰਾਵਾਂ ਭਾਬੀਆਂ ਦਾ ਲਾਡ ਪਿਆਰ ਨੇ ਬਹੁਤ ਵਿਗਾੜ ਦਿੱਤਾ ਸੀ ਕਿ ਤੂੰ ਛੋਟੀ ਜਿਹੀ ਗੱਲ 'ਤੇ ਹੀ ਗੁੱਸੇ ਹੋ ਕੇ ਫਟਾਫਟ ਪੇਕੇ ਘਰ ਆ ਕੇ ਬੈਠ ਜਾਂਦੀ ਸੀ। ਇਸ ਗੱਲ ਦੀ ਅਸੀਂ ਬੜੀ ਗੌਰ ਕੀਤੀ ਸੀ ਕਿ ਇਸ ਤਰ੍ਹਾਂ ਤਾਂ ਤੂੰ ਆਪਣਾ ਘਰ ਸੰਭਾਲ ਹੀ ਨਹੀਂ ਸਕੇਂਗੀ, ਤੇ ਅਸੀਂ ਤੈਨੂੰ ਇਹ ਅਹਿਸਾਸ ਕਰਵਾਉਣ ਲਈ ਇਹ ਨਾਟਕ ਖੇਡਿਆ। ਆਪਣੇ ਭਰਾ ਭਾਬੀਆਂ ਦੇ ਮੂੰਹੋਂ ਇਹ ਗੱਲ ਸੁਣ ਕੇ ਸਰਬੀ ਬੜੀ ਹੈਰਾਨ ਹੋਈ। ਉਹ ਕਹਿਣ ਲੱਗੀ, ਅਸੀਂ ਨਾ ਤਾਂ ਵੱਖੋ ਵੱਖਰੇ ਹੋਏ ਹਾਂ ਅਤੇ ਨਾ ਹੀ ਅਸੀਂ ਕੋਈ ਲੜਾਈ ਝਗੜਾ ਕਰਦੇ ਹਾਂ। ਅਸੀਂ ਤਾਂ ਸਿਰਫ ਤੇਰਾ ਘਰ ਵਸਾਉਣ ਲਈ ਇਹ ਸਭ ਕੁਝ ਕੀਤਾ ਤਾਂ ਕਿ ਤੂੰ ਮਹਿਸੂਸ ਕਰ ਸਕੇ ਕਿ ਮੇਰੀ ਪੇਕੇ ਘਰ ਵਿੱਚ ਕਦਰ ਨਹੀਂ ਹੈ ਅਤੇ ਤੂੰ ਸਹੁਰੇ ਘਰ ਨੂੰ ਆਪਣਾ ਘਰ ਮੰਨ ਕੇ ਉਸ ਘਰ ਵਿੱਚ ਰਹੇ। ਸਰਬੀ ਕਹਿਣ ਲੱਗੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰਾ ਘਰ ਬਚਾਉਣ ਲਈ ਇੰਨੀ ਸਫਲ ਕੋਸ਼ਿਸ਼ ਕੀਤੀ ਅਤੇ ਤੁਹਾਡੀ ਕੋਸ਼ਿਸ਼ ਕਾਮਯਾਬ ਹੋ ਗਈ। ਮੈਂ ਪਰਮਾਤਮਾ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਹਨੇ ਅੱਜ ਮੇਰਾ ਪੇਕਾ ਘਰ ਅਤੇ ਸਹੁਰਾ ਘਰ ਦੋਨੇ ਬਚਾ ਲਏ। ਤੁਹਾਨੂੰ ਲੜਦਿਆਂ ਝਗੜਦਿਆਂ ਨੂੰ ਦੇਖ ਕੇ ਮੇਰਾ ਮਨ ਬੜਾ ਉਦਾਸ ਹੋ ਜਾਂਦਾ ਸੀ। ਮੈਂ ਦੁਖੀ ਹੁੰਦੀ ਸੀ ਇਹ ਸਭ ਕੁਝ ਦੇਖ ਕੇ ਕਿ ਮੇਰੇ ਪੇਕੇ ਘਰ ਵਿੱਚ ਪਹਿਲਾਂ ਵਾਲਾ ਸਕੂਨ ਨਹੀਂ ਰਿਹਾ, ਪਰ ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਮੇਰਾ ਪੇਕਾ ਘਰ ਵੀ ਉਹੀ ਪਹਿਲਾਂ ਵਾਲਾ ਸਕੂਨ ਹੈ। ਤੁਹਾਡੇ ਸਾਰਿਆਂ ਦੀ ਕੋਸ਼ਿਸ਼ ਸਦਕਾ ਅੱਜ ਮੈਂ ਆਪਣੇ ਸਹੁਰੇ ਘਰ ਵਾਪਸ ਜਾ ਰਹੀ ਹਾਂ। ਇਸੇ ਵਾਅਦੇ ਨਾਲ ਵਾਪਸ ਜਾ ਰਹੀ ਹਾਂ ਕਿ ਦੁਬਾਰਾ ਕਦੇ ਵੀ ਇਸ ਘਰ ਵਿੱਚ ਲੜਾਈ ਝਗੜਾ ਕਰਕੇ ਨਹੀਂ ਆਵਾਂਗੀ। ਜਦੋਂ ਵੀ ਦੁਬਾਰਾ ਇਸ ਘਰ ਵਿੱਚ ਆਵਾਂਗੀ ਤਾਂ ਮੈਂ ਆਪਣੇ ਘਰ ਵਾਲੇ ਨਾਲ ਖੁਸ਼ੀ-ਖੁਸ਼ੀ ਆਵਾਂਗੀ। ਇੰਨਾ ਕਹਿ ਕੇ ਉਸਨੇ ਆਪਣਾ ਬੈਗ ਗੱਡੀ ਵਿੱਚ ਰੱਖਿਆ, ਪਰਮਿੰਦਰ ਨੂੰ ਕਿਹਾ, ਚਲੋ ਆਪਣੇ ਘਰ ਚੱਲੀਏ। ਸਰਬੀ ਦੀ ਮਾਂ ਨੇ ਦੋਨੇ ਹੱਥ ਜੋੜ ਕੇ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕੀਤਾ ਕਿ ਉਸਦੀ ਧੀ ਨੇ ਆਪਣਾ ਘਰ ਸੰਭਾਲ ਲਿਆ ਹੈ। ਸਰਬੀ ਆਪਣੇ ਘਰ ਵਾਲੇ ਪਰਮਿੰਦਰ ਦੇ ਨਾਲ ਸਹੁਰੇ ਘਰ ਚੱਲ ਪਈ। ਉਸ ਨੇ ਸਹੁਰੇ ਘਰ ਜਾ ਕੇ ਆਪਣੇ ਸੱਸ ਸਹੁਰੇ ਕੋਲੋਂ ਮਾਫੀ ਮੰਗੀ ਅਤੇ ਉਹਨਾਂ ਨਾਲ ਵਾਅਦਾ ਕੀਤਾ ਕਿ ਅੱਜ ਤੋਂ ਬਾਅਦ ਤੁਹਾਨੂੰ ਆਪਣੇ ਮਾਂ-ਬਾਪ ਸਮਝਾਂਗੀ, ਤੁਹਾਡੀ ਸੇਵਾ ਕਰਾਂਗੀ। ਉਸਦੇ ਮੂੰਹੋਂ ਇਹ ਗੱਲ ਸੁਣ ਕੇ ਉਸਦੀ ਸੱਸ ਨੇ ਉਸਨੂੰ ਗਲਵੱਕੜੀ ਵਿੱਚ ਲੈ ਲਿਆ ਅਤੇ ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਇਕੱਠੇ ਰਹਿਣ ਲੱਗ ਪਏ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਕਹਾਣੀ ਨੂੰ ਆਪਣੇ ਫਰੈਂਡ ਸਰਕਲ ਵਿੱਚ ਸ਼ੇਅਰ ਵੀ ਕਰ ਦਿਓ। ਅੱਜ ਦੀ ਕਹਾਣੀ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਪਰਿਵਾਰਕ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।